ਇਹ ਸਰ ਮੁੰਡੇ ਆਏ ਨੇ ਜੀ ਰਾਤ ਨੂੰ। ਇਹ ਤਾਂ ਰੱਬ ਨਾ ਕਰੇ ਜੇ ਕੋਈ ਘਰੇ ਹੁੰਦਾ, ਕੋਈ ਤਿੱਖੇ ਹਥਿਆਰ ਤੀ, ਕੋਈ ਜਾਨੀ ਨੁਕਸਾਨ ਕਰ ਜਾਂਦੇ ਸਾਡਾ ਜੀ। ਇਹ ਤਾਂ ਘਰੇ ਨਾ ਹੋਣ ਕਰਕੇ ਕੋਈ ਜਾਨੀ ਨੁਕਸਾਨ ਤੋਂ ਬਚ ਗਏ।
ਮੇਰਾ ਨਾਂ ਰਾਣੀ ਹੈ ਜੀ।
ਰਾਣੀ ਜੀ, ਜਿਵੇਂ ਆਹ ਚੋਰੀ ਹੋਈ ਹੈ, ਤੁਹਾਨੂੰ ਕਿਵੇਂ ਪਤਾ ਲੱਗਿਆ ਕਿ?
ਅਸੀਂ ਤਾਂ ਸਾਡਾ ਘਰ ਆ ਜੀ, ਅਸੀਂ ਰਾਤ ਨੂੰ ਇੱਧਰ ਅਕਸਰ ਗੇੜਾ ਮਾਰਦੀ ਰਹਿੰਦੀ ਸੀਗੀ। ਉਹ ਤੋਂ ਜਦੋਂ ਆ ਕੇ ਦੇਖਿਆ, ਇੱਥੇ ਇੱਟਾਂ ਵੱਟੇ ਚੱਲ ਰਹੇ ਸੀ, ਕੂਕਾਂ ਮਾਰਦੇ ਸੀ, ਬੋਤਲਾਂ ਭੰਨ ਰਹੇ ਸੀਗੇ।
ਸਾਡੇ ਹੀ ਇਹਦੇ ਵਿੱਚੋਂ ਅਲਮਾਰੀ 'ਚੋਂ ਪੈਸੇ ਵੀ ਕੈਸ਼ ਕੱਢ ਲਈ, ਨਾਲੇ ਗਹਿਣੇ ਵੀ ਚੱਕ ਲਏ।
ਉਸ ਕਾਰਵਾਈ ਇੱਕ ਸੌ ਇਕਿਆਸੀ ਤੋਂ ਫੋਨ ਕਰਿਆ, ਮਤਲਬ ਤੱਕ ਕੋਈ ਨਹੀਂ ਆਇਆ।
ਕੋਈ ਕੋਈ ਕਾਰਵਾਈ ਨਹੀਂ, ਕੋਈ ਪੁੱਛਣ ਵੀ ਨਹੀਂ ਆਇਆ ਸਰ ਸਾਨੂੰ, ਕਿਸੇ ਨੇ ਪੁੱਛਿਆ ਵੀ ਨਹੀਂ ਹੈਗਾ ਜੀ ਵੀ ਦੱਸੋ ਕੀ ਗੱਲਬਾਤ ਹੋਈ ਹੈ ਜੀ।
ਕੁਮਾਰੀ, ਕੀ ਗੱਲ ਹੋਈ ਜਿਹੜੀ ਚੋਰੀ ਹੋਈ, ਕੋਈ ਆਪਣਾ ਦੱਸੋ ਇਹਦੇ ਬਾਰੇ ਵੀ ਕੀ ਗੱਲ ਹੋਈ ਮਤਲਬ ਕਿ?
ਇਹ ਸਰ ਮੁੰਡੇ ਆਏ ਨੇ ਜੀ ਰਾਤ ਨੂੰ। ਇਹ ਤਾਂ ਰੱਬ ਨਾ ਕਰੇ ਜੇ ਕੋਈ ਘਰੇ ਹੁੰਦਾ, ਕੋਈ ਤਿੱਖੇ ਹਥਿਆਰ ਤੀ, ਕੋਈ ਜਾਨੀ ਨੁਕਸਾਨ ਕਰ ਜਾਂਦੇ ਸਾਡਾ ਜੀ। ਇਹ ਤਾਂ ਘਰੇ ਨਾ ਹੋਣ ਕਰਕੇ ਕੋਈ ਜਾਨੀ ਨੁਕਸਾਨ ਤੋਂ ਬਚ ਗਏ ਜੀ।
ਨਹੀਂ, ਉਹ ਬੰਦੇ ਆਪਣੇ ਕੋਈ ਲਾਗ ਡਾਟ ਸੀਗੀ ਪੁਰਾਣੀ ਕਿ ਕੀ ਗੱਲ
ਇਹਦਾ ਇਹ ਪੁਰਾਣੀ ਕੋਈ ਲਾਗ ਲਾਟ ਤੀ ਜੀ।
ਜੀ?
ਹਾਂਜੀ, ਕੁਛ ਉਹ ਨਸ਼ੇ ਦੇ ਵਿੱਚ ਰੱਜੇ ਪਏ ਨੇ, ਨਸ਼ਾ ਕਰਦੇ ਨੇ ਜੀ ਉਹ।
ਠੀਕ ਹੈ, ਕਿੱਥੋਂ ਦੇ ਬੰਦੇ ਨੇ ਰਹਿਣ ਵਾਲੇ?
ਇੱਥੇ ਜੈਬ ਕਲੋਨੀ ਦੇ ਨੇ ਜੀ ਆਪਣੇ।
ਅੱਛਾ, ਕਿਹੜੇ ਕਿਹੜੇ ਬੰਦੇ ਜੀ?
ਚਿੱਟੇ ਦੇ ਕੇਸ 'ਚ ਉਹਨਾਂ ਦਾ ਪਿਆ ਪਿਆ ਜੀ।
ਠੀਕ ਹੈ ਜੀ।
ਅਜੇ ਹੁਣ ਜੀ ਪਿੱਛੇ ਜੇ ਉਹਨਾਂ ਦਾ ਮੁੰਡਾ ਵੀ ਜੇਲ੍ਹ 'ਚ ਆ, ਸਮੈਕ ਦੇ ਕੇਸ 'ਚ ਜੀ।
ਅਤੇ ਹੁਣ ਤੁਸੀਂ ਆਪਣਾ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਿੰਦੇ ਦੁਪਹਿਰੇ ਜੇ ਇਹ ਕੰਮ ਹੋਣ ਲੱਗ ਗਏ, ਫਿਰ ਆਮ ਪਬਲਿਕ ਦਾ ਕੀ ਬਣੂਗਾ ਜੀ?
ਜੀ।
ਇਸ ਹਿਸਾਬ ਨਾਲ ਤਾਂ ਫਿਰ ਕੋਈ ਉਹ ਨਹੀਂ, ਬੰਦਾ ਸੁਰੱਖਿਅਤ ਨਹੀਂ ਹੈਗਾ ਜੀ।
ਹੁਣ ਤੁਸੀਂ ਕੋਈ ਪੁਲਿਸ ਨੂੰ ਕੋਈ ਕਾਰਵਾਈ ਜਾਂ ਰਿਪੋਰਟ?
ਅਸੀਂ ਤਾਂ ਪੁਲਿਸ ਤੋਂ ਡਿਮਾਂਡ ਕਰਦੇ ਹਾਂ ਵੀ ਹੁਣ ਜਿਹੜੇ ਬੰਦਿਆਂ ਨੇ ਇਹ ਗੱਲ ਕਰੀ ਹੈ ਜੀ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ।
ਨਹੀਂ, ਪੁਲਿਸ ਵਾਲੇ ਕੋਈ ਮੌਕਾ ਦੇਖਣ ਆਏ ਤੇ ਕੋਈ ਰਿਪੋਰਟ?
ਕੋਈ ਦੇਖਣ ਨਹੀਂ ਆਇਆ ਜੀ, ਕੋਈ ਨਹੀਂ ਆਇਆ ਜੀ, ਕਿਸੇ ਨੇ ਪੁੱਛਿਆ ਵੀ ਨਹੀਂ ਆ ਕੇ ਜੀ।
ਇਹ ਕਦੋਂ ਦਾ ਕਦੋਂ ਦਾ ਵਾਕਿਆ ਇਹ?
ਇਹ ਪਰਸੋਂ ਦਾ ਜੀ ਵਾਕਾ ਜੀ, ਰਾਤ ਦਾ ਜੀ, ਰਾਤ ਦਾ ਜੀ, ਨੌ ਦਸ ਵਜੇ ਦਾ ਜੀ।
ਕਿੰਨੇ ਵਜੇ ਦਾ ਜੀ? ਜੀ, ਅਤੇ ਬਟ ਆਪਣਾ ਤੁਸੀਂ ਜਿਹੜੇ ਪੁਲਿਸ ਕਾਰਵਾਈ ਇੱਕ ਸੌ ਇਕਿਆਸੀ 'ਤੇ ਫੋਨ ਕਰਿਆ, ਮਤਲਬ ਅਜੇ ਤੱਕ ਕੋਈ ਨਹੀਂ ਆਇਆ।
ਕੋਈ ਕੋਈ ਕਾਰਵਾਈ ਨਹੀਂ ਹੈ, ਕੋਈ ਪੁੱਛਣ ਵੀ ਨਹੀਂ ਆਇਆ ਸਰ ਸਾਨੂੰ, ਕਿਸੇ ਨੇ ਪੁੱਛਿਆ ਵੀ ਨਹੀਂ ਹੈਗਾ ਜੀ ਵੀ ਦੱਸੋ ਕੀ ਗੱਲਬਾਤ ਹੋਈ ਹੈ ਜੀ।
ਅਤੇ ਜਿਹੜਾ ਹੁਣ ਤੁਸੀਂ ਆਪਣਾ ਮੈਨੂੰ ਪਤਾ ਲੱਗਿਆ ਤੁਹਾਡੇ ਤੋਂ ਵੀ ਤੁਸੀਂ ਡੀ ਐਸ ਪੀ ਲਵੇ ਕਿ ਐਪਲੀਕੇਸ਼ਨ ਦੇ ਕੇ ਆਏ, ਉਹਨਾਂ ਨੇ ਕੀ ਕਿਹਾ ਵਾ?
ਹਾਂਜੀ, ਕੋਈ ਕੋਈ ਕਾਰਵਾਈ ਨਹੀਂ ਕਰੀ, ਪੁੱਛਿਆ ਵੀ ਨਹੀਂ ਸਾਨੂੰ ਸਰ ਅਜੇ ਤੱਕ।
ਵੀ ਮਤਲਬ ਮੌਕਾ ਦੇਖਣ ਭੇਜ।
ਐਪਲੀਕੇਸ਼ਨ ਦੇ ਕੇ ਆਇਆ ਕੱਲ੍ਹ ਜੀ, ਕੱਲ੍ਹ ਲੀਡਰ ਸਾਹਿਬ ਨੂੰ ਦੇ ਆਏ ਸੀ ਅਸੀਂ।
ਲੀਡਰ ਸਾਹਿਬ ਨੂੰ ਦੇ ਕੇ ਆਏ ਸੀਗੇ ਜੀ।
ਅੱਛਾ ਜੀ।
ਹਾਂਜੀ, ਦਰਖਾਸਤ। ਉਹ ਕਹਿੰਦੇ ਕੋਈ ਨਾ ਅਸੀਂ ਗੌਰ ਕਰਦੇ ਹਾਂ ਜੀ, ਕਹਿੰਦੇ ਸਰ।
ਜੀ।
ਹਾਂਜੀ ਸਰ।
ਠੀਕ ਹੈ, ਅਤੇ ਮਤਲਬ ਉਹਨਾਂ ਨੇ ਮੌਕਾ ਦੇਖਣ ਭੇਜੇ ਨਹੀਂ ਆਏ ਕੋਈ?
ਹਾਲੇ ਕੋਈ ਨਹੀਂ ਆਇਆ ਨਾ ਸਰ, ਕੋਈ ਨਹੀਂ ਆਇਆ ਹੈਗਾ ਜੀ।
ਕੋਈ ਨਹੀਂ ਭੇਜਿਆ ਮੌਕਾ
ਮਤਲਬ ਜਦ ਦੀ ਇਹ ਸਰਕਾਰ ਆਈ ਹੈ, ਮਤਲਬ ਉਹਦੇ ਵਿੱਚ ਜ਼ਿਆਦਾ ਇਹ ਕੰਮ ਵੱਧ ਗਿਆ।
ਬਹੁਤ ਬੁਰਾ ਹਾਲ ਆ ਸਰ, ਬਹੁਤ ਬੁਰਾ ਹਾਲ ਆ ਜੀ।
ਬੁਰਾ ਹਾਲ ਹੈ ਜੀ, ਇਹ ਤਾਂ ਭਗਵੰਤ ਮਾਨ ਨੂੰ ਕਹਿੰਦੇ ਆ ਜੀ।
ਕੋਈ ਕਿਸੇ ਨੂੰ ਕੁਛ ਨਹੀਂ ਸਮਝਦਾ ਜੀ ਅੱਜ ਕੱਲ੍ਹ।
ਕੀ ਨਾਮ ਹੈ ਜੀ?
ਮੇਰਾ ਬਿੰਦੂ ਰਾਣੀ ਹੈ ਜੀ।
ਮਤਲਬ ਇਹ ਕੀ ਗੱਲ ਹੋ ਗਈ ਤੁਹਾਡੇ ਘਰ ਦੇ ਵਿੱਚ ਜੀ?
ਇਹ ਕੋਈ ਗੱਲ ਨਹੀਂ ਹੋਈ, ਅਸੀਂ ਮੈਂ ਆਪਣੇ ਪੇਕੇ ਗਈ ਵੀ ਤੀ, ਪੇਕੇ ਗਈ ਜਾਣ ਕਰਕੇ ਹੀ ਅਸੀਂ ਵਗ ਗਏ ਗਏ ਵੇ। ਜਦ ਸਾਨੂੰ ਇਹਨਾਂ ਭੂਆ ਨੇ ਫੋਨ ਕਰਿਆ, ਕਹਿੰਦੀ ਵੀ ਤੁਹਾਡੇ ਘਰ 'ਚ ਬਹੁਤ ਤੋੜ ਭੰਨ ਵੀ ਅਣਪਛਾ ਵੀ ਇੱਧਰੋਂ ਅਜੈਬ ਕਲੋਨੀ 'ਚੋਂ ਬੰਦੇ ਵੜ ਗਏ ਦਸ ਵਜੇ ਹੀ। ਫਿਰ ਇਹਨਾਂ ਨੇ ਫੋਨ ਕਰਿਆ, ਫਿਰ ਅਸੀਂ ਇੱਕ ਸੌ ਚਾਰ ਨੰਬਰ 'ਤੇ ਉਹ ਇੱਕ ਸੌ ਇਕਿਆਸੀ 'ਤੇ ਵੀ ਫੋਨ ਵੀ ਕਰਿਆ ਜੀ ਅਸੀਂ ਨੇ।
ਇੱਕ ਸੌ ਇਕਿਆਸੀ।
ਜੀ।
ਉਹ ਕਹਿੰਦੇ ਕੋਈ ਗੱਲ ਨਹੀਂ ਵੀ ਅਸੀਂ ਜਾਂਦੇ ਹਾਂ ਜੀ, ਪਤਾ ਨਹੀਂ ਕੋਈ ਆਇਆ ਖਾਨੀ ਨਹੀਂ। ਉਸ ਅਸੀਂ ਉਸ ਟਾਈਮ ਉੱਥੇ ਤੀ ਰਾਤ ਨੂੰ, ਹੁਣ ਅਸੀਂ ਕਿਵੇਂ ਆਉਂਦੇ ਜੀ? ਸਾਡੇ ਘਰ 'ਚ ਐਵੇਂ ਤੋੜ ਭੰਨ, ਚੋਰੀਆਂ ਸਪੋਰੀਆਂ ਜਾਂ ਦੇਖ ਲਓ ਜੀ ਤੁਹਾਡੇ ਸਾਹਮਣੇ ਆ ਬਾਕੀ।
ਤਾਂ ਤੁਹਾਡਾ ਮਤਲਬ ਕੀ ਕੁਛ ਚੱਕਿਆ ਗਿਆ ਜੀ ਹੁਣ ਤੱਕ?
ਸਾਡੇ ਹੀ ਇਹਦੇ ਵਿੱਚੋਂ ਅਲਮਾਰੀ 'ਚੋਂ ਪੈਸੇ ਵੀ ਕੈਸ਼ ਕੱਢ ਲਈ, ਨਾਲੇ ਗਹਿਣੇ ਵੀ ਚੱਕ ਲਏ ਜੀ।
ਇੱਕ ਛਾਪ ਸੀ ਜੀ, ਇੱਕ
ਜੀ।
ਹਾਂ ਜੀ।
ਅਤੇ ਹੁਣ ਮਤਲਬ ਪ੍ਰਸ਼ਾਸਨ ਨੂੰ ਤੁਸੀਂ ਇੱਕ ਸੌ ਇਕਿਆਸੀ 'ਤੇ ਫੋਨ ਕਰਿਆ, ਕੋਈ ਮੌਕਾ ਦੇਖਣ ਤੱਕ ਆਇਆ ਨਹੀਂ?
ਨਾ ਜੀ, ਕੋਈ ਨਹੀਂ ਆਇਆ ਹੈਗਾ ਜੀ, ਕੋਈ ਨਹੀਂ ਆਇਆ। ਕਿਸੇ ਨੇ ਸਾਨੂੰ ਪੁੱਛਿਆ ਵੀ ਨਹੀਂ। ਐਵੇਂ ਅਸੀਂ ਘਰ 'ਚ ਐਵੇਂ ਖਲਾਰਾ ਖਿਲਰਿਆ ਪਿਆ ਜੀ ਪਰਸੋਂ ਦਾ। ਹਾਂ ਜੀ।
ਜੀ, ਅਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਐ ਮੰਗ ਚਾਹੁੰਦੇ ਹਾਂ ਜੀ, ਇਹਨਾਂ 'ਤੇ ਉਹ ਕਰੋ ਜੀ, ਸਖਤ ਕਾਰਵਾਈ ਕਰੋ ਜੀ।
ਸਖਤ ਸਖਤ ਕਰ
ਐਵੇਂ ਤਾਂ ਇਹ ਲੋਕਾਂ ਦੇ ਘਰ ਲੁੱਟ ਲੁੱਟ ਖਾ ਜਾਣਗੇ ਨਸ਼ੇ ਵਾਲੇ।
ਨਹੀਂ, ਕੋਈ ਤੁਹਾਡੇ ਨਾਲ ਪੁਰਾਣੀ ਲਾਗ ਡਾਟ ਜਾਂ ਕੋਈ ਗੱਲਬਾਤ ਹੋਵੇ ਉਸ ਕਰਕੇ ਵੀ ਜਿਹੜਾ ਹੈਗਾ।
ਪੁਰਾਣੀ ਲਾਗ ਡਾਟ ਤਾਂ ਜੀ ਕੋਈ ਨਹੀਂ ਹੈਗੀ ਸਾਡੀ ਇਹਨਾਂ ਨਾਲ ਵੀ, ਪਤਾ ਨਹੀਂ ਇਹ ਸਾਡੇ ਘਰ 'ਚ ਐਵੇਂ ਕਿਵੇਂ ਹੀ ਉਹ ਕਰਿਆ ਇਹਨਾਂ ਨੇ।
ਸੁੰਨਾ ਘਰ ਦੇਖ ਕੇ।
ਕੀ ਨਾਮ ਆਪਣੇ?
ਮੇਰਾ ਨਾਂ ਰਾਣੀ ਹੈ ਜੀ।
ਰਾਣੀ ਜੀ, ਜਿਵੇਂ ਆਹ ਚੋਰੀ ਹੋਈ ਹੈ, ਤੁਹਾਨੂੰ ਕਿਵੇਂ ਪਤਾ ਲੱਗਿਆ ਕਿ?
ਅਸੀਂ ਤਾਂ ਸਾਡਾ ਘਰ ਆ ਜੀ, ਅਸੀਂ ਰਾਤ ਨੂੰ ਇੱਧਰ ਅਕਸਰ ਗੇੜਾ ਮਾਰਦੀ ਰਹਿੰਦੀ ਸੀਗੀ। ਉਹ ਤੋਂ ਜਦੋਂ ਆ ਕੇ ਦੇਖਿਆ ਇੱਥੇ ਇੱਟਾਂ ਵੱਟੇ ਚੱਲ ਰਹੇ ਸੀ, ਕੂਕਾਂ ਮਾਰਦੇ ਸੀ, ਬੋਤਲਾਂ ਭੰਨ ਰਹੇ ਸੀਗੇ। ਮੈਂ ਤਾਂ ਆਪਣੀ ਜਾਨ ਬਚਾ ਕੇ ਭੱਜ ਗਈ ਜੀ। ਮੈਂ ਤਾਂ ਜਾ ਕੇ ਫਿਰ ਇੱਧਰ ਫੋਨ ਕਰਤਾ।
ਨਹੀਂ, ਉਹ ਕਿਹੜੇ ਬੰਦੇ ਸੀਗੇ ਮਤਲਬ ਜਿਹੜੇ ਉਰੇ?
ਉਹ ਅਣਪਛਾਤੇ ਸੀ, ਮੈਂ ਨਹੀਂ ਉਹਨਾਂ ਨੂੰ ਜਾਣਦੀ ਸੀ। ਜੈਬ ਕਲੋਨੀ ਚੋਂ ਦੱਸ ਰਹੇ ਨੇ ਜੀ, ਕੋਈ ਸੋਮਾ ਸੋਮਾ ਨਾਮ ਦਾ।
ਜੀ।
ਸੋਮਾ ਲੱਖਾ।
ਫਿਰ ਤੁਸੀਂ ਮਤਲਬ ਜਦ ਉਰੇ ਮੌਕਾ ਦੇਖਣ ਆਏ ਤੇ ਜਿੰਦਾ ਦੂਜਾ ਸਾਰਾ ਕੁਛ ਤੋੜਿਆ ਪਿਆ ਸੀਗਾ ਉਹਨਾਂ ਨੇ?
ਥੋੜ੍ਹਾ ਹਸੀ ਗੇਟ ਖੁੱਲ੍ਹਾ ਸੀਗਾ, ਅੰਦਰ ਬੜੇ ਹੋਏ ਸੀ। ਮੈਂ ਤਾਂ ਭੱਜ ਗਈ ਜੀ ਇੱਥੇ ਆ ਕੇ।
ਫਿਰ ਤੁਸੀਂ ਉਸ ਤੋਂ ਬਾਅਦ ਇਹਨਾਂ ਨੂੰ ਫੋਨ ਕਰਿਆ ਮਾਲਕਾਂ ਨੂੰ?
ਹਾਂ ਜੀ, ਮੈਂ ਫੋਨ ਕਰਿਆ ਆਪ।
ਠੀਕ। ਨਾਮ ਆਪਣਾ ਜੀ?
ਨਰੇਸ਼ ਕੁਮਾਰ ਹੈ ਸਰ।
ਨਹੀਂ, ਮੈਂ ਕਿ ਜਿਹੜਾ ਤੁਸੀਂ ਅੱਜ ਸਾਨੂੰ ਬੁਲਾਇਆ, ਕੀ ਗੱਲ ਹੋਈ ਹੈ ਜੀ?
ਇਹ ਸਰ ਪਰਸੋਂ ਰਾਤ ਦਾ ਵਾਕਾ ਸੀਗਾ ਜੀ।
ਜੀ।
ਮੁੰਡਾ ਇਹਨੂੰ ਅਸੀਂ ਲੱਭਦੇ ਫਿਰਦੇ ਸੀਗੇ ਜੀ।
ਠੀਕ ਹੈ ਜੀ।
ਅਤੇ ਅਸੀਂ ਗਏ ਹੋਏ ਸੀਗੇ ਜੀ ਲੱਭਣ ਵਾਸਤੇ ਜੀ। ਉੱਧਰੋਂ ਰਾਤ ਨੂੰ ਇੱਧਰੋਂ ਅਜੈਬ ਕਲੋਨੀ 'ਚੋਂ ਬੰਦੇ ਆ ਕੇ ਸੋਮਾ, ਜਾਗਰੀ ਅਤੇ ਇੱਕ ਸੀਮਾ ਨਾਂ ਦੇ ਅਤੇ ਨਾਲ ਉਹਨਾਂ ਦੇ ਪੰਦਰਾਂ ਵੀਹ ਅਣਪਛ ਅਣਪਛਾਤੇ ਵਿਅਕਤੀ ਸੀਗੇ ਜੀ।
ਨਹੀਂ, ਤੁਸੀਂ ਘਰੇ ਹੈ ਨਹੀਂ ਸੀਗੇ ਜਦ ਇਹ ਕੰਮ ਹੋਇਆ ਦੇਖਿਆ?
ਅਸੀਂ ਗਏ ਹੋਏ ਸੀ ਰਿਸ਼ਤੇਦਾਰੀ ਦੇ ਵਿੱਚ ਜੀ।
ਉਸ ਤੋਂ ਬਾਅਦ ਉਹ ਕੰਮ ਇਹ ਕਰਿਆ ਜੀ?
ਸਾਨੂੰ ਫੋਨ ਕੀਤਾ ਗਿਆ ਜੀ ਉੱਥੇ।
ਤੇ ਤੁਹਾਨੂੰ ਫੋਨ ਕਿਹਨਾਂ ਨੇ ਕਰਿਆ ਜੀ?
ਮੈਂ ਕੀਤਾ।
ਇੱਧਰ ਕੀਤਾ ਸੀਗਾ ਸਾਡੇ ਗੁਆਂਢੀਆਂ ਨੇ ਜੀ।
ਠੀਕ ਹੈ। ਫਿਰ ਤੁਸੀਂ ਆਪਣਾ ਮੌਕੇ 'ਤੇ ਪਹੁੰਚ ਕੇ ਆ ਕੇ ਦੇਖਿਆ ਵੀ ਆਹ?
ਨਹੀਂ ਜੀ, ਅਸੀਂ ਰਾਤ ਨੂੰ ਅਸੀਂ ਘੱਟੋ ਘੱਟ ਸਰਹੰਦ ਦੇ ਸਾਈਡ ਸੀਗੇ ਜੀ।
ਅਸੀਂ ਸਵੇਰੇ।
ਜੀ।
ਸਵੇਰੇ ਆ ਕੇ ਮੌਕਾ ਦੇਖਿਆ ਅਤੇ ਅਸੀਂ ਉਸੇ ਰਾਤ ਇੱਕ ਸੌ ਇਕਿਆਸੀ ਨੰਬਰ 'ਤੇ ਫੋਨ ਵੀ ਕੀਤਾ ਗਿਆ ਜੀ।
ਠੀਕ ਹੈ। ਇੱਕ ਸੌ ਇਕਿਆਸੀ 'ਤੇ ਫੋਨ ਕਰਿਆ, ਮਤਲਬ ਵੀ ਅਜੇ ਤੱਕ ਕੋਈ ਵੀ ਮ- ਮੌਕਾ ਦੇਖਣ ਨਹੀਂ ਆਇਆ ਮੁਲਾਜ਼ਮ?
ਕੋਈ ਨਹੀਂ ਆਏ ਸਰ।
ਅਤੇ ਉਸ ਤੋਂ ਬਾਅਦ ਤੁਸੀਂ ਉਹਨੂੰ ਕੋਈ ਕਾਰਵਾਈ ਕੀ ਚਾਹੁੰਦੇ ਹੋ?
ਸਰ, ਅਸੀਂ ਕਹਿੰਦੇ ਹਾਂ ਵੀ ਉਹ ਵਿਅਕਤੀਆਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਨਹੀਂ, ਹੁਣ ਪ੍ਰਸ਼ਾਸਨ ਨੂੰ ਕੀ ਕਹਿਣਾ, ਕੀ ਮੰਗ ਆ ਤੁਹਾਡੀ ਪ੍ਰਸ਼ਾਸਨ ਮੂਹਰੇ?
ਇਨਸਾਫ ਦੀ ਮੰਗ ਹੈ ਜੀ, ਸਾਡਾ ਸਜ਼ਾ ਮਿਲੇ ਇਹਨਾਂ ਨੂੰ।
ਇਨਸਾਫ ਆਈ, ਸਾਨੂੰ ਇਨਸਾਫ ਚਾਹੀਦਾ ਸਰ। ਜਿਹੜਾ ਇੰਨਾ ਨੁਕਸਾਨ ਕੀਤਾ, ਸਾਡੇ ਪੈਸੇ ਚੱਕੇ ਗਏ, ਜੇਵਰਾਤ ਚੱਕੇ ਗਏ ਸਰ। ਅੱਜ ਦੇ ਜ਼ਮਾਨੇ ਦੇ ਵਿੱਚ ਤਾਂ ਸਰ ਤੁਹਾਨੂੰ ਪਤਾ ਹੀ ਆ, ਘਰ ਦਾ ਸਰਕਲ ਚਲਾਉਣਾ ਬਹੁਤ ਔਖਾ ਗਾ।